Kisan Andolan 2.0, ਜਿਸ ਦੇ ਚੱਲਦੇ ਹੋਏ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਤੇ ਕਿਸਾਨ ਲੰਬੇ ਸਮੇਂ ਤੋਂ ਧਰਨਾ ਲਗਾ ਕੇ ਬੈਠੇ ਨੇ, ਜਿਸ ਦੇ ਚੱਲਦੇ ਹੋਏ ਅੱਜ ਰੇਲ ਰੋਕੋ ਅੰਦੋਲਨ ਵੀ ਕਿਸਾਨਾਂ ਵੱਲੋਂ ਕੀਤਾ ਗਿਆ। ਅਲੱਗ-ਅਲੱਗ ਜਥੇਬੰਦੀਆਂ ਨੇ ਇਸ ਅੰਦੋਲਨ ਦੇ ਵਿੱਚ ਹਿੱਸਾ ਲੈ ਕੇ ਟ੍ਰੇਨਾਂ ਰੋਕੀਆਂ। ਤੁਸੀਂ ਇਸ ਵੇਲੇ ਦੀ ਖਬਰ ਦੇਖ ਰਹੇ ਹੋ Mohali ਰੇਲਵੇ ਸਟੇਸ਼ਨ ਤੋਂ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਰੇਲਾਂ ਰੋਕੀਆਂ ਗਈਆਂ ਨੇ ਅਤੇ ਪਟਰੀ ਉੱਤੇ ਬੈਠ ਕੇ ਆਪਣਾ ਸ਼ਾਂਤਮਈ ਪ੍ਰੋਟੈਸਟ ਕੀਤਾ ਜਾ ਰਿਹਾ।
ਮੈਂ ਸਰਦਾਰ ਤਰਲੋਚਨ ਸਿੰਘ, ਭਾਰਤੀ ਕਿਸਾਨ ਯੂਨੀਅਨ ਪੁਆਧ ਦਾ ਸੂਬਾ ਪ੍ਰਧਾਨ। ਉਹਦੇ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਜਿਹੜਾ ਡੱਲੇਵਾਲ ਦੇ 23ਵੇਂ ਦਿਨ ਦੇ ਵਿੱਚ ਵਰਤ ਰੱਖ ਆ ਗਿਆ ਉਹਦਾ, ਉਹਨੂੰ ਮੁੱਖ ਰੱਖਦੇ ਜਿਹੜੇ ਅੱਜ ਇਹਨਾਂ ਦੋਨੋਂ ਫੋਰਮਾਂ ਨੇ ਕਾਲ ਦਿੱਤੀ ਸੀਗੀ ਰੇਲ ਰੋਕਾਂ ਦੀ, ਉਹਦੇ ਵਿੱਚ ਸੰਬੰਧ ਵਿੱਚ ਆਏ ਆ। ਤੁਸੀਂ ਕਹਿੰਦੇ ਵੀ ਸਾਡੇ ਇਹਨਾਂ ਜਥੇਬੰਦੀਆਂ ਨਾਲ ਤੁਸੀਂ ਨਾਲ ਨਹੀਂ, ਸਾਡੇ ਵਖਰੇਵੇਂ ਅਲੱਗ-ਅਲੱਗ ਹੋ ਸਕਦੇ ਆ, ਸਾਡੇ ਨਾਲ ਗਿਲੇ ਸ਼ਿਕਵੇ ਹੋ ਸਕਦੇ ਆ, ਅਸੀਂ ਉਹਨਾਂ ਗਿਲੇ ਸ਼ਿਕਵੇ ਦੂਰ, ਅਸੀਂ ਉਹ ਗਿਲੇ ਸ਼ਿਕਵੇ ਅਸੀਂ ਬਾਅਦ ਚ ਵੀ ਦੂਰ ਕਰ ਸਕਦੇ ਆ। ਅੱਜ ਹੁਣ ਉਹ ਵਕਤ ਆ ਗਿਆ, ਮੋਦੀ ਧੌਣ ਦੇ ਵਿੱਚ ਕਿੱਲਾ ਕੱਢਣ ਦਾ ਵਕਤ ਆ ਗਿਆ। ਅਸੀਂ ਸਾਰੇ ਜਿੰਨੇ ਬੱਚੇ ਜਿੰਨੇ ਤੁਹਾਡੇ ਮੀਡੀਆ ਥਰੂ ਅਪੀਲ ਕਰਦੇ ਆ, ਚਾਹੇ ਰਾਜੇਵਾਲ ਦੀ ਹੈ ਜਾਂ ਲੱਖੋਵਾਲ ਦੀ ਹੈ ਜਾਂ ਕ੍ਰਾਂਤੀਕਾਰੀ ਹੈ ਦਰਸ਼ਨਪਾਲ ਦੀ ਤੇ ਆਪਣਾ ਉਗਰਾਹਾਂ ਦੀ ਹੈਗੀ ਹੈ, ਕਾਦੀਆਂ ਸਾਹਿਬ ਹੈਗੇ ਆ, ਅਸੀਂ ਸਾਰੇ ਜਥੇਬੰਦੀਆਂ ਨੇ ਤੁਹਾਡੇ ਮੂੰਹ ਅਪੀਲ ਕਰਦੇ ਆ। ਮੈਂ ਇੱਕ ਪਰਸੋਂ ਵੀਡੀਓ ਵੀ ਪਾਈ ਸੀਗੀ ਵੀ ਹੁਣ ਆਪਣੇ ਵਖਰੇਵੇਂ ਗਿਲਵੇ ਛੱਡ ਕੇ ਇਕੱਠੇ ਹੋ ਜਾਓ ਜੇ ਮੋਦੀ ਧੌਣ ਚੋਂ ਕਿੱਲਾ ਕੱਢਣਾ ਹੈ, ਕਿ ਹੁਣ ਸਮਾਂ ਆ ਗਿਆ ਆਪਣੀਆਂ ਮੰਗਾਂ ਮਨਾਉਣ ਦਾ। ਇਹੀ ਮੋਦੀ ਕਹਿੰਦਾ ਸੀਗਾ ਜਦ ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ, ਮੈਨੂੰ ਜਿਤਾ ਦਿਓ, ਪਹਿਲੇ ਹੀ ਕਦਮ ਦੇ ਪਹਿਲੇ ਤਾਂ ਇਹਨਾਂ ਜਿਹੜੀ ਐਮਐਸਪੀ ਦੇ ਕਾਨੂੰਨ ਲਾਗੂ ਕੀਤਾ ਜਾਵੇਗਾ। ਅੱਜ ਤੱਕ ਉਹ ਆਪਣਾ ਵਾਅਦਾ ਨਹੀਂ ਪੂਰੀ। ਜਦੋਂ ਦਿੱਲੀ ਦੇ ਵਿੱਚ ਇਹਨੇ ਉਠਾਇਆ ਸੀ ਧਰਨਾ, ਉਦੋਂ ਵੀ ਇਹਨੇ ਵਾਅਦਾ ਕੀਤਾ ਸੀ ਤੁਹਾਡੇ ਅਸੀਂ ਐਮਐਸਪੀ ਦੇ ਕਾਨੂੰਨ ਬਣਾਵਾਂਗੇ, ਅੱਜ ਤੱਕ ਇਹਨੇ ਨਹੀਂ ਬਣਾਈ। ਉਹਦੇ ਸੰਬੰਧ ਵਿੱਚ ਅਸੀਂ ਇਹਨਾਂ ਨੂੰ ਦਬਾਅ ਪਾਉਣਾ ਚਾਹੁੰਦੇ ਹਾਂ। ਜੇ ਇਹਨਾਂ ਨੇ ਹੁਣ ਸਾਡੀ ਮੀਟਿੰਗ ਹੈਗੀ 2 ਵਜੇ, ਉਹਦੇ ਵਿੱਚ ਜੋ ਲੀਡਰ ਲੈਣਗੇ ਫੈਸਲਾ ਉਸ ਦਾ ਅਸੀਂ ਫੁੱਲ ਚੜਾਵਾਂਗੇ, ਉਹਨਾਂ ਦਾ ਅਸੀਂ ਅੱਗੇ ਅੱਗੇ ਪ੍ਰੋਗਰਾਮ ਤੋਰਦੇ ਰਹਾਂਗੇ।
ਅੱਛਾ, ਕਿਹੜੇ ਕਿਹੜੇ ਪੈਂਡਿੰਗ ਮੰਗਾਂ ਨੇ ਜਿਹੜੀਆਂ ਰਹਿੰਦੀਆਂ?
ਮਹਿੰਗੀਆਂ ਮਤਲਬ ਇੱਕ ਐਮਐਸਪੀ ਦਾ ਕਾਨੂੰਨ ਬਣਦਾ ਹੈ, ਇਹ ਕਹਿੰਦੇ ਵੀ ਅਸੀਂ ਐਮਐਸਪੀ ਦੇ ਰਹੇ ਹਾਂ, ਪੰਜਾਬ ਹਰਿਆਣੇ ਦਾ ਸੀਐਮ ਦੇ ਉਹ ਐਲਾਨ ਸੀਗਾ ਵੀ ਮੈਂ ਐਮਐਸਪੀ ਗਰੰਟੀ ਦੇ ਰਿਹਾ, ਐਮਐਸਪੀ ਦੇ ਰਿਹਾ। ਅਸੀਂ ਐਮਐਸਪੀ ਸਾਨੂੰ ਮਿਲਦੀ, ਅਸੀਂ ਕਹਿੰਦੇ ਮਿਲਦੀ ਹੈ, ਪਰ ਉਸ ਤੇ ਕਾਨੂੰਨ ਬਣਾਉਣਾ, ਇਸ ਤੇ ਘੱਟੋ ਘੱਟ ਰੇਟ ਨਹੀਂ ਖਰੀਦ ਜੋ ਘੱਟ ਕੀਤਾ ਉੱਤੇ ਐਕਸ਼ਨ ਹੋਣਾ ਚਾਹੀਦਾ, ਉੱਤੇ ਪਰਚਾ ਦਾਖਲ ਹੋਣਾ ਚਾਹੀਦਾ। ਇਹਦੇ ਕਾਨੂੰਨ ਕਿਉਂ ਨਹੀਂ ਬਣਾਉਂਦੇ? ਕਾਨੂੰਨ ਬਾਰੇ ਤਾਂ ਬੋਲਦੇ ਹੀ ਨਹੀਂ ਹੈਗੇ। ਦੂਜਾ ਮੋਦੀ ਦਾ ਮੈਂ ਪਰਸੋਂ ਸੁਣਿਆ ਭਾਸ਼ਣ, ਇਹਦੇ ਵਿੱਚ ਸੰਸਦ ਦੇ ਵਿੱਚ ਬੋਲ ਰਿਹਾ ਸੀਗਾ, 370 ਹਟਾ ਦੀ ਜੀ, ਕਾਂਗਰਸ ਦੇ ਕਾਲਾ ਅੰਕ ਦਾ ਦਾਅ ਲੱਗਿਆ। ਉਹਨੇ ਕਿਸਾਨੀ ਬਾਰੇ ਕੋਈ ਗੱਲਬਾਤ ਨਹੀਂ ਕੀਤੀ, ਨਾ ਉਹਨੇ ਕਰਨੀ। ਜਦ ਤੱਕ ਅਸੀਂ ਇਕੱਠੇ ਨਹੀਂ ਹੁੰਦੇ ਜਾਂ ਇਕੱਠੇ ਹੋ ਕੇ ਅਸੀਂ ਚੱਲਾਂਗੇ, ਜਿੰਨੇ 10-12 ਲੱਖ ਬੰਦਾ ਇਕੱਠਾ ਹੋ ਜਾਏਗਾ, ਫਿਰ ਇਹਦੀ ਧੌਣ ਚੋਂ ਕਿੱਲਾ ਨਿਕਲੂਗਾ, ਫਿਰ ਇਹ ਝੁਕੂਗਾ, ਫਿਰ ਸਾਡੀਆਂ ਮੰਗਾਂ ਵੀ ਮੰਨੂਗਾ।
ਉਮੀਦ ਹੈਗੀ ਹੈ ਜਿਵੇਂ ਪਹਿਲਾਂ ਤਿੰਨ ਕਾਲੇ ਕਾਨੂੰਨਾਂ ਦੇ ਕਰਕੇ ਜਿਹੜਾ ਇਕੱਠੇ ਹੋ ਗਏ ਸੀ ਜਥੇਬੰਦੀਆਂ, ਹੁਣ ਵੀ ਇਕੱਠੇ ਹੋ ਜਾਣਗੇ?
ਹੁਣ ਅਸੀਂ ਇਕੱਠੇ ਹੋਵਾਂਗੇ। ਅੱਜ ਮੀਟਿੰਗ ਇਕੱਠੇ ਹੋਣ ਦੇ ਬਾਰੇ ਮੀਟਿੰਗ ਹੈਗੀ ਹੈ। ਅਸੀਂ ਇਹਨਾਂ ਨੇ ਆਪਣਾ ਦੋਨੇ ਸਾਨੂੰ ਜੇ ਉਸ ਟਾਈਮ ਇਹ ਪੁੱਛ ਲੈਂਦੇ, ਸਾਨੂੰ ਇਕੱਠੇ ਲੈ ਕੇ ਚੱਲਦੇ, ਤਾਂ ਹੁਣ ਤੱਕ ਇਹਨੇ ਸਾਡੀ ਮੰਗਾਂ ਮੰਨ ਵੀ ਲੈਣੀਆਂ ਸੀਗੀਆਂ। ਇਹਨਾਂ ਨੇ ਆਪਣੇ ਕਿਹਾ ਵੀ ਅਸੀਂ ਆਪਣਾ ਅਲੱਗ ਚੱਲਾਂਗੇ, ਪਰ ਨਹੀਂ ਚੱਲੇ। ਪਰ ਹੁਣ ਜਦੋਂ ਅਸੀਂ ਦੇਖਦੇ ਹਾਲਾਤ ਨੂੰ ਦੇਖਦੇ ਹੋਏ ਜਿਹੜੇ ਕਾਨੂੰਨ ਤਿੰਨ ਕਾਨੂੰਨ ਰੱਦ ਕੀਤੇ, ਉਹ ਦੁਬਾਰਾ ਚੋਰ ਮੋਹਰੇ ਫੇਰ ਤੋਂ ਲਿਆਂਦੇ, ਇਹਨਾਂ ਨੇ ਬਣਾ ਲਈ, ਨੀਤੀ ਬਣਾ ਲਈ ਹੈ। ਉਹ ਨੀਤੀ ਬਣਾਉਣ ਦੇ ਅਸੀਂ ਕਹਿੰਦੇ ਵੀ ਉਹਨਾਂ ਨੂੰ ਫੇਰ ਅਸੀਂ ਰੱਦ ਕਰਾਂਗੇ। ਉਹ ਅਸੀਂ ਕਾਨੂੰਨ ਜਿਹੜੇ ਇਹਨਾਂ ਨੇ ਦੁਬਾਰਾ ਦਿੱਤੇ ਉਹਨੂੰ ਅਸੀਂ ਭਗਵੰਤ ਮਾਨ ਜਿਹੜਾ ਮੀਟਿੰਗਾਂ ਰੱਖ ਰਿਹਾ, ਖੁੱਡੀਆਂ ਮੀਟਿੰਗ ਰੱਖ ਰਿਹਾ, ਅਸੀਂ ਜੇ ਸਾਡੇ ਜਥੇਬੰਦੀਆਂ ਨੂੰ ਉੱਥੇ ਬੁਲਾਊਗਾ, ਅਸੀਂ ਤਾਂ ਬਿਲਕੁਲ ਉੱਥੇ ਵਿਰੋਧ ਕਰਾਂਗੇ, ਉਹ ਲਾਗੂ ਨਹੀਂ ਹੋਣ ਦੇਵਾਂਗੇ।
ਦੇਖੋ ਜੀ, 22ਵਾਂ ਦਿਨ ਚੱਲ ਗਿਆ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਭੁੱਖ ਹੜਤਾਲ ਤੇ।
ਤੋ ਲੋਕਾਂ ਦੀਆਂ ਮੰਗਾਂ ਪ੍ਰਤੀ ਹੈ, ਲੋਕਾਂ ਨੂੰ ਮੈਂ ਕਹਿ ਸਕਦਾ ਉਹ ਆਪਣੀ ਮੰਗ ਪ੍ਰਤੀ ਤਾਂ ਬੈਠਿਆ ਨਹੀਂ ਆ, ਪੰਜਾਬ ਦੇ ਆ ਭਾਰਤ ਦੇ ਮੰਗਾਂ ਪ੍ਰਤੀ ਬੈਠਿਆ। MSP ਹੈ, ਕਈ ਹੋਰ ਹੈ, ਤਿੰਨ ਕਾਲੇ ਕਾਨੂੰਨ ਆ ਫੇਰ ਲਾਗੂ ਕਰ ਰਹੇ ਨੇ, ਉਹਨਾਂ ਦੇ ਪ੍ਰਤੀ ਅੱਜ 22ਵਾਂ ਦਿਨ ਚ ਬੈਠਿਆ, ਮਰਨ ਵਰਤ ਤੇ ਬੈਠਿਆ, ਉਹਦੀ ਹਾਲਤ ਨਾਜ਼ੁਕ ਹੋ ਗਈ। ਮਤਲਬ ਵੀ ਇਹ ਕਹਿ ਸਕਦੇ ਵੀ ਆਪਾਂ ਜੇ ਕਿਤੇ ਗੌਰਿਆ ਨਾ ਭਾਰਤ ਸਰਕਾਰ ਨੇ ਤਾਂ ਉਹ ਚੰਦ ਦਿਨਾਂ ਦਾ ਮਹਿਮਾਨ, ਤੇ ਉਹਦੇ ਨੂੰ ਜਗਾਉਣ ਲਈ ਲੋਕਾਂ ਸਰਕਾਰ ਬੋਲੀ ਹੋਈ ਬੈਠੀ ਹੈ, ਬੋਲੀ ਸਰਕਾਰ ਨੂੰ ਜਗਾਉਣ ਲਈ ਇੱਕ ਇਹ ਹੋਕਾ ਦਿਆ ਗਿਆ ਵੀ ਜਿਹੜਾ ਇਹ ਤੁਸੀਂ 3 ਘੰਟੇ ਦਾ ਅੰਦੋਲਨ ਉਹ ਲਾਓਗੇ, ਜਾਮ ਇੱਥੇ ਲਾਣਾ, ਰੇਲਵੇ ਟਰੈਕਾਂ ਤੇ ਬੈਠਣਾ, ਉਹਦੇ ਸੰਬੰਧ 'ਚ ਅਸੀਂ ਬੈਠੇ ਹਾਂ ਜੀ ਇੱਥੇ।
3 ਘੰਟੇ ਜਿਹੜਾ ਹੈਗਾ ਇਹ ਅੱਜ ਦਾ ਹੈਗਾ, ਕੱਲ੍ਹ ਅੱਗੇ ਕੰਟੀਨਿਊ ਵੀ ਕਰਨਾ ਹੈ?
ਇਹ ਕੰਟੀਨਿਊ ਹੋਊਗਾ ਜੀ। ਹੁਣ ਤੁਹਾਡੇ ਰਾਹੀਂ ਅਸੀਂ ਪ੍ਰੈਸ ਰਾਹੀਂ ਸਾਰੀ ਭਾਰਤ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ। ਜੇ ਉਹ ਨਾ ਜਾਗੀ ਅੱਗੇ ਅੱਗੇ ਇੱਕ ਮਰਨ ਵਰਤ ਨਹੀਂ, ਕਿਆ ਪਤਾ ਕਿੰਨੇ ਕੁ ਮਰਨ ਵਰਤਾਂ ਤੇ ਬੈਠੇ ਲੋਕ। ਦੇਖੋ ਪਹਿਲੇ ਹੀ ਲੋਕੀ ਹੁਣ ਉੱਥੇ 30 ਘੱਟੋ ਘੱਟ 30 ਮੌਤਾਂ ਹੋ ਚੁੱਕੀਆਂ, 450 ਤੇ ਕਿਸਾਨ ਫੱਟੜ ਹੋ ਚੁੱਕਿਆ, ਹਾਲੇ ਵੀ ਸਰਕਾਰ ਜਾਗ ਨਹੀਂ ਰਹੀ। 22ਵੇਂ ਦਿਨ ਹੋ ਗਏ ਬੈਠੇ ਨੂੰ, ਅੱਜ ਉਹਨਾਂ ਨੂੰ 9-10 ਮਹੀਨੇ ਹੋ ਗਏ ਬੈਠੇ ਨੂੰ ਉੱਥੇ, ਉਹ ਫੇਰ ਵੀ ਨਹੀਂ ਜਾਗੇ। ਫਿਰ ਉਲਟਾ ਸਰਕਾਰਾਂ ਇਹ ਗੁੰਮਰਾਹ ਕਰਦੀਆਂ ਨੇ ਆਪਣੇ ਲੀਡਰਾਂ ਰਾਹੀਂ, ਆਪਣੇ ਜਿਹੜੀਆਂ ਏਜੰਸੀਆਂ ਰਾਹੀਂ ਵੀ ਇਹ ਕਿਸਾਨ ਸੜਕਾਂ ਰੋਕਦੇ, ਇਹ ਦੇਸ਼ ਦੀ ਤਰੱਕੀ ਨਹੀਂ ਚਾਹੁੰਦੇ, ਇਹ ਖਰਾਬ ਕਰਦੇ, ਅੜਿੱਕਾ ਅੜਾਉਂਦੇ। ਇਹੋ ਜਿਹਾ ਕੋਈ ਗੱਲ ਨਹੀਂ, ਜਿੰਨਾ ਦੇਸ਼ ਦੇ ਵਿੱਚ ਤਰੱਕੀ ਕਿਸਾਨਾਂ ਨੇ ਪਾਇਆ, ਤਰੱਕੀ 'ਚ ਕਿਸਾਨਾਂ ਦਾ ਯੋਗਦਾਨ ਹੈ, ਕਿਸੇ ਹੋਰ ਮਹਿਕਮੇ ਦਾ ਯੋਗਦਾਨ ਨਹੀਂ ਹੈ।
ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਇਕਜੁੱਟ ਨੇ, ਵਖਰੇਵੇਂ ਨੇ?
ਬਾਈ ਜੀ, ਜੇ ਇਸ ਮਾਮਲੇ 'ਚ ਦੇਖਿਆ ਜਾਵੇ, ਦੇਖੋ ਉਹਦਾ ਆਪਣਾ ਫੈਸਲਾ ਸੀ ਉਹਨਾਂ ਦਾ, ਡੱਲੇਵਾਲ ਸਾਹਿਬ ਦਾ, ਪੰਧੇਰ ਸਾਹਿਬ ਦਾ ਤੇ ਹੋਰ ਜਥੇਬੰਦੀਆਂ ਦਾ ਵੀ ਉਹ ਬੈਠੀਆਂ। ਜੇ ਇਸ ਮਾਮਲੇ 'ਚ ਦੇਖਿਆ ਤਾਂ ਸਭ ਇਕੱਠੀਆਂ ਨੇ। ਅਸੀਂ ਮੈਂ ਰਾਜੇਵਾਲ ਤੋਂ ਹੈ ਜੀ, ਬਾਈ ਜੀ ਪੁਆਧ ਤੋਂ ਨੇ। ਜੇ ਆਪਾਂ ਦੇਖਿਆ ਜੇ ਅੱਜ ਜਿਹੜਾ ਹੋਕਾ ਉਹਦੇ ਲਈ ਹੈ, ਉਹਦੀ ਜਾਨ ਮਾਲ ਦੇ ਲਈ ਹੈ, ਪੰਜਾਬ ਦੇ ਹਿੱਤਾਂ ਦੇ ਲਈ ਹੈ, ਅਸੀਂ ਇਕੱਠੇ ਹਾਂ ਜੀ।
ਕੋਈ ਸਰਕਾਰ ਨੂੰ ਅਲਟੀਮੇਟਮ ਵੀ ਹੈਗਾ?
ਅਲਟੀਮੇਟਮ ਅੱਜ SKM ਦੀ ਮੀਟਿੰਗ ਹੈ ਜੀ, ਅੱਜ ਜੋ ਹੁਕਮ ਹੋਊਗਾ ਉਹਦੇ ਬਣ ਚੱਲਾਂਗੇ। ਬਾਕੀ ਅਸੀਂ ਜਿੱਦਾਂ ਵੀ ਜਿਹੜੀਆਂ ਸਾਡੀਆਂ ਜਥੇਬੰਦੀਆਂ ਆ ਪੰਜਾਬ ਦੇ ਲੋਕ ਚਾਹਣਗੇ, ਆ ਕਿਸਾਨ ਯੂਨੀਅਨ ਦੇ ਸਾਡੇ ਲੀਡਰ ਇੰਡੀਆ ਦੇ ਉਹ ਚਾਹਣਗੇ, ਅਸੀਂ ਉਹਨਾਂ ਦੇ ਨਾਲ ਹੋਵਾਂਗੇ ਹਰ ਟਾਈਮ।
ਆ ਫਿਰ ਇਹ ਖਿੱਚੀ ਹੋਈ ਲਕੀਰ ਦੇ ਸਾਡੇ ਵਾਲੇ ਪਾਸੇ ਖੜੇ ਆ, ਉਹ ਚਾਹੇ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਕੋਈ ਛੋਟਾ ਮੁਲਾਜ਼ਮ ਆ, ਚਾਹੇ ਨੌਜਵਾਨੀ ਆ, ਚਾਹੇ ਕੋਈ ਛੋਟਾ ਵਪਾਰੀ ਆ, ਇਹ ਸਾਂਝ ਬਣਾ ਕੇ ਅਸੀਂ ਅੱਗੇ ਨੂੰ ਵਧੀਏ। ਬਸ ਇਹਨਾਂ ਗੱਲਾਂ ਨਾਲ ਹੀ ਮੈਂ ਆਪਣੀ ਗੱਲ ਦੀ ਸਮਾਪਤੀ ਕਰੂੰਗਾ। ਕਿਸਾਨ ਮਜ਼ਦੂਰ ਏਕਤਾ
ਧੰਨਵਾਦ। ਧੰਨਵਾਦ ਵੀਰ ਜੀ ਦਾ। ਬੇਨਤੀ ਆ ਹਰਦੀਪ ਸਿੰਘ ਜੀ ਫਤਿਹਪੁਰ ਬੇੜਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ।